ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਅੰਮ੍ਰਿਤ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ, ਦੋ ਬੱਚੇ ਵਾਲੀਆਂ ਤੇ ਇੱਕ ਬੱਚੇ ਤੋਂ ਬਿਨਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ, ਠੀਕ ਠਾਕ ਜੀ?
ਠੀਕ ਠਾਕ ਭਾਜੀ, ਬਾਬੇ ਪਾਲਾ ਦੀ ਬੜੀ ਕਿਰਪਾ ਗੁਰੂ ਰਾਮਦਾਸ ਦੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ।
ਹਾਂਜੀ, ਨਾਮ ਭਾਈ ਮੇਰਾ ਅੰਮ੍ਰਿਤਪਾਲ ਸਿੰਘ ਜੀ।
ਤੇ ਨਾਂ ਦੱਸ ਦਿਓ ਇੱਕ ਵਾਰੀ। ਹਾਂਜੀ
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ, ਖਿਲਚੀਆਂ ਤੋਂ ਪੈਂਦਾ ਜੀ ਆਪਾਂ ਨੂੰ ਦੋ ਕਿਲੋਮੀਟਰ, ਰਈਆ ਚਾਰ ਬਿਆਸ ਸੱਤ, ਮੇਨ ਰੋਡ ਇੱਕ ਕਿਲੋਮੀਟਰ ਤੇ ਸਰਕਾਰੀ ਸਕੂਲ ਲਾਗੇ ਠੇਕੇ ਲਾਗੇ ਦੋ ਨੰਬਰ ਆਪਣੀ ਗਲੀ ਜੀ।
ਹਾਂਜੀ। ਐਡਰੈਸ ਬੜਾ ਮਸ਼ਹੂਰ ਜੇ ਤੁਹਾਡਾ ਸਾਰੇ ਕਿਤੇ।
ਉਹ ਭਾਜੀ ਤੁਹਾਨੂੰ ਪਤਾ ਫਿਰ ਆਪਾਂ ਕਿਹੜਾ ਪਹਿਲੀ ਪਾਉਣੀ ਆ, ਦੂਜੇ ਤੀਜੇ ਦਿਨ ਦੀ ਵੀਡੀਓ ਪਾਉਣੀ ਹੁੰਦੀ, ਫਿਰ ਚੇਤਾ ਰਹਿੰਦਾ ਪੂਰਾ ਆਪਾਂ ਨੂੰ।
ਕਿਤੇ ਸਿਹਾਰੀ ਬਿਹਾਰੀ ਵੀ ਨਹੀਂ ਇੱਧਰ ਉੱਧਰ ਹੋਣ ਦਿੰਦੇ, ਪੱਕਾ ਫਿਕਸ ਹੀ ਯਾਦ ਕੀਤਾ ਵਾ।
ਪੱਕਾ ਪੱਕਾ ਭਾਜੀ, ਨੋਟ ਹੋ ਗਿਆ ਵਾ।
ਅੱਛਾ,
ਇਹ ਕੰਪਿਊਟਰ 'ਚ ਨਹੀਂ ਜਿੱਦਾਂ ਫੀਡ ਹੋ ਜਾਂਦੀ ਕੋਈ ਵੀ ਚੀਜ਼ ਆ, ਤੇ ਉਹ ਹਿਸਾਬ ਦਾ ਕੰਪਿਊਟਰ ਵਾਲਾ ਹੀ ਆ।
ਠੀਕ ਆ, ਠੀਕ ਆ।
ਹਾਂਜੀ,
ਚਲੋ ਨਾ ਨੰਬਰ ਵੀ ਦੱਸ ਦਿਓ ਇੱਕ ਵਾਰੀ।
ਨੰਬਰ ਭਾਜੀ ਆਪਣਾ ਚੁਰਾਸੀ ਦੋ ਚੁਹੱਤਰ ਅਠਾਰਾਂ ਛੇ ਪੰਦਰਾਂ, ਇੱਥੇ WhatsApp ਚੱਲਦਾ ਰੁਪਏ ਭਾਜੀ।
ਠੀਕ ਆ।
ਹਾਂਜੀ,
ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ। ਇਹਦੇ ਪੂਛ ਦੇ ਵਾਲ ਕਿੱਧਰ ਡਾਤੇ ਜੀ ਸਾਰੇ?
ਇਹ ਭਾਜੀ ਲੱਥ ਗਏ ਆ।
ਠੀਕ ਆ।
ਹਾਂਜੀ,
ਕੱਟੀ ਨਹੀਂ ਆ, ਪੂਛ ਪੂਰੀ ਆ, ਬਸ ਇਹਦੇ ਵਾਲ ਹੀ ਨਹੀਂ ਹੈਗੇ ਪੂਛ ਦੇ।
ਵਾਲ ਹੀ ਝੜੇ ਆ ਰੁਪਏ ਭਾਜੀ ਉੱਤੋਂ।
ਲੈਂਥ ਆਪਾਂ ਦੇਖ ਸਕਦੇ ਹਾਂ ਪੂਰੀ ਆ।
ਹਾਂਜੀ,
ਤੇ ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤਾਂ। ਕਿੰਨਾ ਚਿਰ ਹੋ ਗਿਆ ਵੀਰ ਜੀ ਸੂਈ ਨੂੰ?
ਇਹਨੂੰ ਰੁਪਏ ਭਾਜੀ ਕੋਈ ਵੀਰ ਵੀਹ ਦਿਨ ਮਿਥਲੇ, ਕੋਈ ਮਹੀਨਾ ਮਿਥਲੇ, ਸਾਹਮਣੇ ਬੱਚਾ ਜੀ ਹਾਂ ਜਿਹੜਾ
ਆਹ ਵਾਲਾ ਬੱਚਾ ਜੇ ਇਹਦਾ, ਮਹੀਨੇ ਦੇ ਲਾਗੇ ਬੰਨੇ ਜਿਹੜਾ ਹੋਊਗਾ। ਤੇ ਦੋ ਠੀਕ ਆ,
ਤੇ ਠੰਡੀ ਸੀਲ ਰੁਪਏ ਭਾਜੀ। ਇੱਧਰ ਵੇਖੋ, ਇਹ ਹੈਗੀ ਫਰਿੱਜ ਆ, ਉਹ ਹੀ ਡਰਦੀ ਚੋਣ ਲੱਗਿਆ ਰੱਸੀ ਵੀ ਨਹੀਂ ਪਾਉਣੀ।
ਠੀਕ ਆ।
ਆ ਵੇਖੋ, ਦੁੱਧ ਰੁਪਏ ਭਾਜੀ ਹੋਊਗਾ ਬੱਚੀ ਕੋ ਦਸ ਕਿਲੋ, ਗਰੰਟੀ ਦੇਣੀ ਨੌ ਕਿਲੋ ਦੀ।
ਤੇ ਦੁੱਧ ਕਿੰਨਾ ਇਹਦੇ ਕੋਲ? ਅੱਛਾ, ਠੀਕ ਆ।
ਹਾਂਜੀ, ਜਵਾਬ ਪਸਮਾ ਇੱਕ ਨੰਬਰ ਹੋਊਗਾ।
ਤੋਰੋ ਹਾਂ ਫਿਰ ਇੱਕ ਵਾਰੀ। ਠੀਕ ਆ।
ਹਾਂਜੀ,
ਤੇ ਯਾਰ ਕੀ ਮੰਡੀ ਨਹੀਂ ਲਾਉਣੀ ਫਿਰ?
ਮੰਡੀ ਜਾਵਾਂਗੇ ਰੁਪਏ ਭਾਜੀ, ਗਿਆ ਬਾਪੂ ਮਾਲ ਲੈਣ।
ਅੱਛਾ ਅੱਛਾ, ਕੱਲ ਪਾਉਣਾ ਮੰਡੀ 'ਚ ਮਾਲਕ।
ਹਾਂਜੀ, ਕੱਲ ਨੂੰ ਜਾਵਾਂਗੇ ਭਾਜੀ, ਮੰਡੀ ਜਾਣਾ ਵਾ, ਬਾਪੂ ਗਿਆ ਬਾਹਰ ਮਾਲ ਲੈਣ।
ਕੱਲ ਫਿਰ ਮੰਡੀ ਦਰਸ਼ਨ ਹੋਣਗੇ ਤੁਹਾਡੇ।
ਹਾਂਜੀ, ਕੱਲ ਨੂੰ ਕਰਾਂਗੇ ਵੱਡੇ ਭਾਜੀ।
ਠੀਕ ਆ।
ਹਾਂਜੀ, ਆ ਜਾ ਪੁੱਤ, ਆ ਜਾ,
ਇਹ ਜਿਹੜੀ ਵੀਡੀਓ ਬਣਨ ਦੀ ਬਾਰਾਂ ਤਰੀਕ ਦੀ ਵੀਡੀਓ ਬਣਨ ਦੀ ਆ, ਤੇ ਤੇਰਾਂ ਤਰੀਕ ਨੂੰ ਜਿਹੜਾ ਮੰਡੀ 'ਚ ਜਾਣਾ ਵੀਰ ਜੀ ਉਹਨਾਂ ਨੇ।
ਆ ਜਾ ਪੁੱਤ। ਡਰਦੀ ਆ ਭਾਜੀ ਵੱਛੀ ਕੈਮਰੇ ਤੋਂ, ਉਹ ਨਾ ਭਾਜੀ ਵੱਛੀ ਕੈਮਰੇ ਤੋਂ ਡਰਦੀ ਆ, ਆਂਦੀ ਨਹੀਂ ਚੋਣ ਲੱਗਿਆ ਕੱਖ।
ਠੀਕ ਆ,
ਇਹ ਨਾ ਕੋਈ ਵੀਰ ਭਰਾ ਕਵੇ।
ਠੀਕ ਹਾਂਜੀ,
ਆ ਵੇਖੋ, ਆ ਲੋ, ਜਵਾਬ ਪਸਮਾ ਇੱਕ ਨੰਬਰ ਹੋਊਗੀ, ਜਿੱਦਾਂ ਗੂਠੇ ਜਿੱਡੀ ਮੋਟੀ ਧਾਰ ਆਊਗੀ, ਸ਼ੇਕ ਕਰ ਦੂਗੀ ਥੱਲੇ ਕੱਚਾ ਥਾਂ ਯਾਰ।
ਠੀਕ ਆ। ਚਲੋ ਅੱਜ ਲੈ ਆਓ ਫਿਰ। ਹਾਂਜੀ,
ਬਸ ਪੁੱਤ, ਕੁਛ ਨਹੀਂ ਆਖਣ ਦੇ ਤੈਨੂੰ।
ਬਸ ਸਾਂਭੀ ਘੱਟ ਆ ਥੋੜੀ ਜਿਹੀ ਕਿਸੇ ਨੇ।
ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਮੁੱਲ ਤੁਸੀਂ ਦੱਸ ਦਿਓ ਰੁਪਏ ਭਾਜੀ।
ਜਾਇਜ਼ ਜਿਹਾ ਕਰੀਏ।
ਮੈਂ ਤਾਂ ਨਾ ਪੈਂਤੀ ਹਜ਼ਾਰ ਕਰ ਲਈਏ।
ਨਹੀਂ, ਪੈਂਤੀ ਹਜ਼ਾਰ ਤੇ ਜ਼ਿਆਦਾ ਹੋ ਜਾਣਾ ਜੀ, ਜਾਇਜ਼ ਜਿਹਾ ਕਰੀਏ।
ਦੱਸ ਦਿਓ ਵੱਡੇ ਭਾਜੀ ਤੁਸੀਂ।
ਵਿਸਾਖੀ ਵਸੂਖੀ ਆਈ ਆ ਕੁਛ।
ਜੋ ਕਰਾਉਣਾ ਭਾਜੀ ਮਾਨਤਾਨ ਕਰਾ ਲਓ, ਖੁੱਲ੍ਹਾ ਤੁਹਾਡਾ ਕਹਿਣਾ ਥੋੜਾ ਮੋੜਨਾ ਤੁਸੀਂ ਆਪਣੇ ਵੱਡੇ ਵੀਰ ਜੀ।
ਖੁੱਲ੍ਹਾ ਹੀ ਕਰੀਏ ਮਾਨ ਫਿਰ, ਤੀਹ ਦੀ ਦੇ ਦਈਏ ਫਿਰ।
ਖੁੱਲਾ ਜੋ ਕਰਾਉਣਾ। ਹੋਰ ਦੋ ਛੱਡ ਦਿੰਦੇ, ਅਠਾਈ ਹਜ਼ਾਰ ਦੀ, ਅਠਾਈ ਹਜ਼ਾਰ ਦੀ ਵੱਛੀ ਦੇ ਦਾਂਗੇ ਆਪੀ ਭਾਜੀ।
ਅੱਛਾ, ਅਠਾਈ ਹਜ਼ਾਰ ਦੀ ਦੇ ਦੋਗੇ ਤੇ ਦੁੱਧ ਨੌ ਲੀਟਰ ਚਵਾ ਦੋਗੇ ਘਰੋਂ?
ਚਵਾ ਕੇ ਦਵਾਂਗੇ ਵੀਰ ਜੀ, ਕੋਈ ਵੱਛੀ ਸਾਂਭੂਗਾ ਨਾ ਵੀਰ ਭਰਾ, ਦੁੱਧ ਦਸ ਗਿਆਰਾਂ ਕਿਲੋ ਦਊਗੀ।
ਹਾਂਜੀ, ਠੀਕ ਹੈ ਜੀ,
ਰਮਾਨਾ ਚਲੋ ਆਪਾਂ ਜ਼ਿਆਦਾ ਨਹੀਂ ਆਂਦੇ, ਦਸ ਗਿਆਰਾਂ ਕਿਲੋ ਦਊਗੀ ਜਿੱਡਾ ਕਿ ਕੱਦ ਆ।
ਠੀਕ ਆ।
ਹਾਂਜੀ,
ਤੇ ਆ ਜਿਹੜੀ ਆ ਗਈ ਹੁਣ ਆਪਣੇ ਕੋਲ
ਇਹ ਵੀਰ ਜੀ ਉੱਚੇ ਬੱਚੇ ਦੀ ਆ, ਕੋਈ ਮਹੀਨੇ ਦਾ ਮਿਥਲੇ, ਕੋਈ ਵੀ ਡੇਢ ਦਾ ਮਿਥਲੇ।
ਉੱਚਾ
ਜਵਾਬ ਸਮਾ ਇੱਕ ਨੰਬਰ ਹੋਊਗਾ।
ਆ ਜੇ ਭਾਵੇਂ ਕੋਈ ਮਹੀਨੇ ਦੇ ਲਾ ਲੇ, ਦੋਵਾਂ ਦੇ ਲਾ ਲੇ, ਤਿੰਨਾਂ ਦੇ ਲਾ ਲੇ, ਚੌਂ ਦੇ ਲਾ ਲੇ, ਤੁਹਾਡੇ ਸਾਹਮਣੇ ਹੀ ਆ ਜੋ ਵੀ ਆ। ਤੇ ਕਿੰਨਾ ਇਹਦੇ ਕੋਲ ਦੁੱਧ?
ਇਹਦੇ ਕੋਲ ਭਾਜੀ ਦੁੱਧ ਨੌ ਕਿਲੋ ਹੋਊਗਾ, ਗਰੰਟੀ ਅੱਠ ਦੀ ਦਵਾਂਗਾ ਰੁਪਏ ਭਾਜੀ।
ਅੱਛਾ, ਠੀਕ ਆ।
ਜਵਾਬ ਸਮਾ ਇੱਕ ਨੰਬਰ ਹੋਊਗਾ। ਇਧਰ ਵੇਖੋ ਥਣ ਵੱਛੀ ਨੂੰ ਭਾਜੀ, ਮੋਟੇ ਲੱਗੇ ਆ, ਕੇਲੇ ਛੱਲੀਆਂ ਹੀ।
ਠੰਡੀ ਧੀਰੀ ਇਹ ਵੀ ਆ ਹਨਾ। ਤੋਰੋ ਹਾਂ ਫਿਰ ਇੱਕ ਵਾਰੀ ਇਹਨਾਂ ਨੂੰ।
ਇੱਧਰ ਵੇਖੋ ਹਰਪੀ ਭਾਜੀ, ਇਹ ਨਾ ਕੋਈ ਵੀਰ ਭਰਾ ਕਵੇ, ਇਹ ਇੱਥੋਂ ਸੌਦੇ ਮਿਲਨੇ ਆ।
ਠੀਕ ਆ, ਠੀਕ ਆ।
ਆ ਵੇਖ ਲਓ, ਜਵਾਬ ਸਮਾ ਇੱਕ ਨੰਬਰ।
ਬਾਕੀ ਇਹ ਆ ਕਿ ਕੋਈ ਚਵਾਈ ਕਰਕੇ ਖੜੇ ਹਨਾ ਆਪਣਾ,
ਚਵਾਈ ਕਰਕੇ ਜੀ ਕੋਈ ਦੋ ਟਾਈਮ ਚੋਵੇ, ਕੋਈ ਵੀਰ ਭਰਾ ਤਿੰਨ ਟਾਈਮ ਸਾਡੇ ਘਰ ਚੋਵੇ ਹਰਪੀ ਭਾਜੀ।
ਲੈ ਜਾਓ ਫਿਰ। ਬਾਕੀ ਜਿਹੜੇ ਵੀ ਨੂੰ ਪਸੰਦ ਆਉਂਦੀ ਆ ਆਪਣਾ ਆਵੇ ਇੱਥੇ, ਵੇਖ ਚਾਖ ਕੇ ਖੜੇ। ਤੇ ਮੁੱਲ ਇਹਦਾ
ਮੁੱਲ ਤੁਸੀਂ ਦੱਸ ਦਿਓ ਵੀ ਭਾਜੀ,
ਜਾਇਜ਼ ਜਿਹਾ ਕਰੀਏ ਇਹਦਾ ਵੀ।
ਬੱਤੀ ਹਜ਼ਾਰ ਰੁਪਇਆ ਕਰ ਲਈਏ।
ਨਹੀਂ, ਬੱਤੀ ਨਾ ਕਰੀਏ, ਤੀਹੋਂ ਅੰਦਰ ਲਿਆਈਏ ਇਹਨੂੰ।
ਕਰਾ ਲਓ ਜਿੰਨਾ ਮਾਨਤਾਨ ਕਰਾਉਣਾ ਰੁਪਏ ਭਾਜੀ, ਤੁਸੀਂ ਕਰਾ ਲਓ ਜਿੰਨਾ ਕਰਾ।
ਕਿੰਨੇ ਦੀ ਦਈਏ? ਅਠਾਈ ਦੀ ਦੇ ਦਈਏ ਵੀ?
ਹਾਂਜੀ, ਛੱਬੀ ਹਜ਼ਾਰ ਦੀ ਭਾਜੀ, ਯੈਸ ਨੋ ਛੱਬੀ ਹਜ਼ਾਰ ਦੀ, ਉਹ ਚੋਂ ਵੀ ਛੋਟ ਛੱਪਾ ਖੁੱਲਾ ਮਾਨਤਾਨ, ਸੌ ਨਹੀਂ ਖਾਣੀ।
ਅਠਾਈ ਦੀ। ਅੱਛਾ, ਛੱਬੀ ਹਜ਼ਾਰ। ਤੇ ਉਹ 'ਚ ਮੈਂ ਖੁੱਲਾ ਮਾਨਤਨ ਮਾਨਤਨ ਸਾਰੀਆਂ 'ਚ ਖੁੱਲੇ ਹੀ।
ਖੁੱਲੇ ਖੁੱਲੇ ਵੱਡੇ ਭਾਜੀ ਖੁੱਲੇ।
ਠੀਕ ਆ, ਹਾਂਜੀ, ਠੀਕ ਹੈ ਜੀ।
ਜੇ ਕੋਈ ਵੀਰ ਭਰਾ ਜੋੜਾ ਲਊਗਾ ਨਾ, ਖੁੱਲਾ ਮਾਨਤਾਨ ਹੋਰ ਕਰ ਦਿਆਂਗੇ। ਹਾਂਜੀ ਵੱਡੇ ਭਾਜੀ,
ਤੇ ਹੁਣ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ, ਇਹ ਬੱਚੇ ਤੋਂ ਬਿਨਾਂ ਹੀ ਹੈ। ਕਿੰਨਾ ਦੁੱਧ ਵੀਰ ਜੀ ਇਹਦੇ ਕੋਲ
ਇਹਦੇ ਕੋਲ ਦੁੱਧ ਵੀ ਭਾਜੀ ਦਸ ਕਿਲੋ ਹੋਊਗਾ ਗਾਂ ਕੋ।
ਹੈਗਾ? ਪੱਕਾ ਦੁੱਧ?
ਹਾਂਜੀ, ਦੁੱਧ ਤੇ ਭਾਜੀ ਗਾਂ ਕੋ ਬਾਰਾਂ ਕਿਲੋ, ਇਹਨਾਂ ਗਾਂ ਨਾ ਬੱਚੇ ਦਾ ਮਾੜਾ ਹਿਰਵਾ ਕਰ ਗਈ ਆ।
ਅੱਛਾ, ਠੀਕ।
ਹਾਂਜੀ
ਤੋਰੋ ਫਿਰ ਇੱਕ ਵਾਰੀ ਨੂੰ।
ਰੇ ਤੋਏ
ਬਾਕੀ ਹਰ ਕਿਸੇ ਵੀਡੀਓ 'ਚ ਸਾਡੀ ਹੱਥ ਜੋੜ ਕੇ ਇਹੀ ਬੇਨਤੀ ਹੁੰਦੀ ਆ ਕਿ ਆਪਣੀ ਦੋ ਟਾਈਮ ਚਵਾਈ ਕਰਕੇ ਜ਼ਰੂਰ ਖੜਿਆ ਕਰੋ। ਜੇ ਕੋਈ ਨਹੀਂ ਆ ਸਕਦਾ, ਵੀਡੀਓ ਕਾਲ ਤੇ ਦੋ ਟਾਈਮ ਚਵਾ ਲੇ, ਇਹ ਜ਼ਿੰਮੇਵਾਰੀ ਤੁਹਾਡੀ ਆ। ਅਸੀਂ ਕਿਸੇ ਪਸ਼ੂ ਦੀ ਚਵਾਈ ਕਰਕੇ ਵੀਡੀਓ ਨਹੀਂ ਬਣਾਉਂਦੇ।
ਠੰਡੀ ਹਰਪੀ ਭਾਜੀ ਗਾਂ ਆ ਵੇਖੋ, ਆ ਵੇਖੋ, ਇਹ ਨਾ ਕੋਈ ਵੀਰ ਭਰਾ ਕਵੇ।
ਠੀਕ ਹੈ ਜੀ, ਚਲੋ ਲੈ ਜਾਓ ਜੀ। ਬਾਕੀ ਜਿਹੜਾ ਆਪਾਂ ਬਾਰ-ਬਾਰ ਕਹੀਦਾ ਕਿ ਚਵਾਈ ਕਰਕੇ ਖੜੋ, ਇਹ ਅਸੀਂ ਆਪਣੇ ਲਈ ਨਹੀਂ, ਇਹ ਤੁਹਾਡੇ ਲਈ ਕਹਿੰਦੇ ਹੁੰਦੇ ਜਿਹੜੇ ਵੀਰਾਂ ਨੇ ਪਸ਼ੂ ਖਰੀਦਣੇ ਆ। ਤੇ ਇਹਦਾ ਮੁੱਲ ਵੀਰ ਜੀ ਫਿਰ?
ਮੋਲਾ ਵੀ ਭਾਈ ਤੁਹਾਨੂੰ ਪਤਾ ਜੇ ਤੇ ਬੱਚਾ ਹੁੰਦਾ ਫਿਰ ਚਾਲੀ ਬਤਾਲੀ ਹਜ਼ਾਰ ਕਰਦੇ ਚੰਗੇ ਲੱਗਦਾ, ਹੁਣ ਤੇ ਲੇਸ ਲੱਗਣੀ ਆ।
ਹਾਂਜੀ ਹਾਂਜੀ,
ਮੁੱਲ ਤੇ ਭਾਜੀ ਪੈਂਤੀ, ਜਿੰਨਾ ਮਾਨ ਤਾਨ ਕਰਾਉਣਾ ਕਰਾ ਲਓ ਇਹਦਾ, ਜਿੰਨਾ ਕਰਾਉਣਾ ਵੱਡੇ ਭਾਜੀ ਕਰਾ ਲਓ।
ਕਿੰਨਾ ਕਰੀਏ ਇਹਦਾ ਮਾਨਤਾਨ? ਤੀਹ ਦੀ ਦੇ ਦਈਏ ਵੀ?
ਹਾਂਜੀ, ਵੇਖ ਲਓ ਭਾਜੀ, ਹੋਰ ਛੱਡ ਦਾਂਗੇ ਦੋ, ਇਹ ਵੀ ਅਠਾਈ ਹਜ਼ਾਰ ਦੀ ਦਾਂਗੇ।
ਤੀਹ ਦੀ। ਅੱਛਾ, ਅਠਾਈ ਹਜ਼ਾਰ ਦੀ ਦੇ।
ਦੇਣ ਲੈਣ ਵਾਲੇ ਭਾਜੀ ਗੱਲਾਂ ਕੀਤੀਆਂ ਵਾ, ਖੁੱਲੇ ਮਾਨ ਤਾਨ ਕਰਨੇ ਆਪਾਂ ਵਿਸਾਖੀ ਦਾ ਕਰਕੇ।
ਅੱਛਾ, ਠੀਕ ਆ, ਠੀਕ ਆ।
ਹਾਂਜੀ,
ਤੇ ਵੀਰ ਜੀ ਹੋਰ ਕੁਛ ਕਹਿਣਾ ਫਿਰ?
ਬਸ ਵੀਰ ਜੀ ਸੂਈਆਂ ਸਾਈਆਂ ਕੋ ਵੀਰ ਭਰਾ ਦੋ ਟਾਈਮ ਚੋਏ, ਤਿੰਨ ਟਾਈਮ ਸਾਡੇ ਘਰ ਵੀਰ ਜੀ ਚੋ ਕੇ ਖੜੇ, ਦੁੱਧ ਕੱਢ ਦੇਣਾ ਲੈ ਨਹੀਂ ਇੱਥੇ ਰਹਿਣ ਨੂੰ ਵੀਰ ਜੀ ਕੋਈ ਗੁੱਸਾ ਨਹੀਂ ਆ।
ਠੀਕ ਹੈ ਜੀ,
ਹਾਂਜੀ ਵੀਰ ਜੀ, ਕੋਈ ਗਲਤ ਗੱਲ ਕਹੀ ਮਾਫ ਕਰਨਾ।
ਠੀਕ ਹੈ ਵੀਰ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਵੇਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।